ਸਤਿ ਸ੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ ਮੁਹੰਮਦ ਸਦੀਕ ਅੱਜ ਆਪ ਸਾਰਿਆਂ ਨੂੰ ਦੀਵਾਲੀ ਅਤੇ ਬੰਦੀ ਛੋੜ ਦਿਵਸ ਦੇ ਉੱਤੇ ਲੱਖ ਲੱਖ ਵਧਾਈ ਪੇਸ਼ ਕਰਦਾ ਹਾਂ ਔਰ ਕਾਮਨਾ ਕਰਦਾ ਵੀ ਹਰ ਸਾਲ ਦੀ ਤਰ੍ਹਾਂ ਤੁਹਾਡੀ ਹਰ ਇੱਕ ਦੀਵਾਲੀ ਰੋਸ਼ਨੀ ਭਰੀ, ਖੁਸ਼ੀਆਂ ਭਰੀ ਅਤੇ ਵਿਕਾਸ ਭਰੀ ਹੋਵੇ। ਪਿਆਰੇ ਪੰਜਾਬੀਓ, ਇਸ ਸ਼ੁਭ ਦਿਨ ਤੇ ਮੈਂ ਆਪ ਜੀ ਨੂੰ ਇੱਕ ਬੇਨਤੀ ਕਰ ਰਿਹਾ ਹਾਂ। ਮੇਰੀ ਬੇਨਤੀ ਇਹ ਹੈ ਕਿ ਪੰਜਾਬ ਨੂੰ ਇਸ ਵੇਲੇ ਨਸ਼ੇ ਨੇ ਬਹੁਤ ਖਰਾਬ ਕੀਤਾ ਹੋਇਆ। ਜਿੱਥੇ ਸੈਂਟਰ ਸਰਕਾਰ ਦੀ ਮਾਰ ਦੇ ਨਾਲ ਕਿਸਾਨੀ ਬਰਬਾਦ ਹੋ ਰਹੀ ਹੈ, ਉੱਥੇ ਜਿਹੜੇ ਚਿੱਟੇ ਦੇ ਤਸਕਰ ਨੇ, ਨਸ਼ਿਆਂ ਦੇ ਵਪਾਰੀ ਨੇ, ਉਹਨਾਂ ਦੀ ਵਜ੍ਹਾ ਦੇ ਨਾਲ ਪੰਜਾਬ ਦੀ ਜਵਾਨੀ ਖਰਾਬ ਹੋ ਰਹੀ ਹੈ। ਕਿਸਾਨੀ ਤੇ ਜਵਾਨੀ। ਮੈਂ ਆਪ ਜੀ ਨੂੰ ਇੱਕ ਬੇਨਤੀ ਕਰਦਾ, ਕਿਸਾਨ ਦਾ ਬੇਟਾ ਹੀ ਫੌਜ 'ਚ ਭਰਤੀ ਹੋਇਆ ਹੋਇਆ ਦੇਸ਼ ਦੀ ਰਾਖੀ ਕਰਦਾ, ਔਰ ਕਿਸਾਨ ਦੇ ਬੇਟੇ ਨੂੰ ਹੀ ਆਹ ਬਿਮਾਰੀ ਲਾਈ ਹੈ ਜਿਹੜੀ ਨਸ਼ੇ ਦੀ ਹੈ। ਤਾਂ ਮੈਂ ਸਮਝਦਾ ਇਹ ਕਿਸੇ ਕੌਮ ਨੂੰ ਮਿਟਾਉਣ ਦੀ ਤੇ ਬਰਬਾਦ ਕਰਨ ਦੀ ਮੁਹਿੰਮ ਚੱਲ ਰਹੀ ਹੈ। ਅਸੀਂ ਉਸ ਧਰਤੀ ਦੇ ਜੰਮਪਲ ਹਾਂ ਜਿਹੜੀ ਧਰਤੀ ਗੁਰੂਆਂ, ਪੀਰਾਂ, ਫਕੀਰਾਂ, ਸੰਤਾਂ, ਮਹਾਤਮਾ, ਰਿਸ਼ੀਆਂ, ਮੁਨੀਆਂ ਦੀ ਧਰਤੀ ਹੈ। ਤਾਂ ਮੇਰੀ ਬੇਨਤੀ ਹੈ, ਜਿੱਥੇ ਅੱਜ ਤੁਸੀਂ ਇਸ ਸ਼ੁਭ ਦਿਨ ਦੀ, ਮੇਰਾ ਮਤਲਬ ਦੀਵਾਲੀ ਦੀ ਤੇ ਬੰਦੀ ਛੋੜ ਦਿਵਸ ਦੀ ਮੇਰੀ ਵਧਾਈ ਕਬੂਲ ਕਰੋਗੇ, ਉੱਥੇ ਮੇਰੀ ਬੇਨਤੀ ਵੀ ਕਬੂਲ ਕਰਕੇ ਜ਼ਰੂਰ ਇਹਦੇ ਤੇ ਸੋਚੋਗੇ ਬਈ ਆਪਣੇ ਬੱਚਿਆਂ ਨੂੰ ਨਸ਼ਿਆਂ ਤੋਂ ਦੂਰ ਕਰੋ। ਬੱਚੇ ਸ਼ਾਮ ਨੂੰ ਜਦੋਂ ਬੇਟਾਈਮ ਆਉਂਦੇ ਨੇ, ਮਾਂ-ਬਾਪ ਦਾ ਫਰਜ਼ ਬਣਦਾ ਵੀ ਉਹ ਪੁੱਛਣ, ਬੱਚਾ ਤੂੰ ਕਿੱਥੋਂ ਆਇਆ? ਸਾਡੀ ਇੱਕ ਮਾਨਸਿਕਤਾ ਬਣੀ ਹੋਈ ਹੈ, ਅਸੀਂ ਆਪਣੀ ਬੇਟੀ ਨੂੰ ਤਾਂ ਪੁੱਛ ਲੈਂਦੇ ਹਾਂ ਲੇਕਿਨ ਬੇਟੇ ਨੂੰ ਨਹੀਂ ਪੁੱਛਦੇ। ਮਾਫ ਕਰਨਾ, ਬੇਟੀਆਂ ਬਹੁਤ ਸੂਝਵਾਨ ਨੇ, ਸਿਆਣੀਆਂ ਨੇ, ਮਾਂ-ਬਾਪ ਦੀ ਇੱਜ਼ਤ ਸਭ ਤੋਂ ਪਹਿਲਾਂ ਉਹ ਦੇਖਦੀਆਂ ਨੇ, ਤੇ ਜਿਹੜੇ ਬੱਚੇ ਨੇ ਉਹ ਗਲਤ ਸੋਹਬਤ ਦੇ ਨਾਲ ਕਈ ਵਾਰੀ ਸਾਰੀਆਂ ਗੱਲਾਂ ਅਣਗੌਲੀਆਂ ਕਰਕੇ ਗਲਤ ਸੋਹਬਤ ਦੇ ਵਿੱਚ ਪੈ ਜਾਂਦੇ ਨੇ। ਤਾਂ ਮੇਰੀ ਬੇਨਤੀ ਇਹ ਹੈ ਵੀ ਤੁਸੀਂ ਮਾਂ-ਬਾਪ ਨੇ, ਕਿਉਂਕਿ ਇੱਕ ਉਮਰ ਐਸੀ ਉਮਰ ਹੁੰਦੀ ਹੈ ਜਿਹਨੂੰ ਅਸੀਂ ਤਿਲਕਣਬਾਜ਼ੀ ਕਹਿ ਸਕਦੇ ਹਾਂ, ਉਹ ਉਮਰ ਹੁੰਦੀ ਹੈ। ਤਾਂ ਮੇਰੀ ਇਹ ਬੇਨਤੀ ਹੈ, ਮੈਂ ਹੱਥ ਜੋੜ ਕੇ ਬੇਨਤੀ ਕਰਦਾ, ਇੱਕ ਤਾਂ ਨਸ਼ੇ ਦੇ ਨਾਲ ਤੁਹਾਡਾ ਜਿਹੜਾ ਦਿਮਾਗ ਹੈ ਉਹ ਖਰਾਬ ਹੁੰਦਾ, ਸੋਚ ਖਤਮ ਹੁੰਦੀ ਹੈ। ਸੋਚ ਦੇ ਨਾਲ ਹੀ ਬੰਦਾ ਜਿਉਂਦਾ। ਅੱਛੀ ਸੋਚ ਦੇ ਨਾਲ ਅੱਛੇ ਰਸਤੇ ਚੱਲਦਾ, ਅੱਛੇ ਕੰਮ ਕਰਦਾ, ਆਪਣਾ ਵਿਕਾਸ ਕਰਦਾ, ਦੇਸ਼ ਵਾਸਤੇ ਸੋਚਦਾ। ਪਰ ਜਦੋਂ ਸੋਚ ਹੀ ਨਹੀਂ ਹੈ ਤੇ ਬੰਦਾ ਕੀ ਕਰੂਗਾ? ਤੇ ਇਸ ਕਰਕੇ ਬੱਚਿਆਂ ਨੂੰ ਪੜ੍ਹਾਓ ਅਤੇ ਨਾਲ ਦੀ ਨਾਲ ਨਸ਼ਿਆਂ ਤੋਂ ਦੂਰ ਰੱਖੋ। ਇਹ ਡਿਊਟੀ ਕਿਸੇ ਹੋਰ ਦੀ ਨਹੀਂ ਹੈ, ਇਹ ਡਿਊਟੀ ਮਾਂ-ਬਾਪ ਦੀ ਹੈ, ਕਿਉਂਕਿ ਮਾਂ-ਬਾਪ ਨੇ ਸਵੇਰੇ ਸ਼ਾਮੀ ਬੱਚਿਆਂ ਕੋਲੇ ਬੈਠਣਾ, ਹੋਰ ਕੋਈ ਨਹੀਂ ਬੈਠਦਾ ਹੁੰਦਾ। ਸਰਕਾਰਾਂ ਤੋਂ ਬਹੁਤੀ ਆਸ ਨਹੀਂ ਰੱਖੀ ਦੀ ਹੁੰਦੀ। ਇਸ ਕਰਕੇ ਮੇਰੀ ਬੇਨਤੀ ਹੈ, ਇੱਕ ਟਾਈਮ ਦਾ ਖਾਣਾ ਬੱਚਿਆਂ ਦੇ ਨਾਲ ਖਾਓ, ਇਹ ਬਹੁਤ ਜ਼ਰੂਰੀ ਹੈ, ਤਾਂ ਕਿ ਜਦੋਂ ਤੁਸੀਂ ਟੇਬਲ ਤੇ ਬੈਠੋਗੇ, ਬੱਚਿਆਂ ਦੇ ਨਾਲ ਦੋ ਗੱਲਾਂ ਕਰੋਗੇ, ਉਹਨਾਂ ਤੇ ਤੁਹਾਡੇ ਪਿਆਰ ਦਾ, ਤੁਹਾਡੀ ਮੁਹੱਬਤ ਦਾ ਬਹੁਤ ਬੜਾ ਅਸਰ ਪਊਗਾ। ਮੈਂ ਬਹੁਤ ਕੁਝ ਨਾ ਕਹਿੰਦਾ ਹੋਇਆ ਕਾਫੀ ਕੁਝ ਕਹਿ ਗਿਆ। ਜੇ ਕੋਈ ਗਲਤ ਕਹਿ ਗਿਆ ਹੋਵਾਂ, ਉਹਦੀ ਮਾਫੀ ਚਾਹੁੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ ਮੁਹੰਮਦ ਸਦੀਕ ਅੱਜ ਆਪ ਸਾਰਿਆਂ ਨੂੰ ਦੀਵਾਲੀ ਅਤੇ ਬੰਦੀ ਛੋੜ ਦਿਵਸ ਦੇ ਉੱਤੇ ਲੱਖ ਲੱਖ ਵਧਾਈ ਪੇਸ਼ ਕਰਦਾ ਹਾਂ ਔਰ ਕਾਮਨਾ ਕਰਦਾ ਵੀ ਹਰ ਸਾਲ ਦੀ ਤਰ੍ਹਾਂ ਤੁਹਾਡੀ ਹਰ ਇੱਕ ਦੀਵਾਲੀ ਰੋਸ਼ਨੀ ਭਰੀ, ਖੁਸ਼ੀਆਂ ਭਰੀ ਅਤੇ ਵਿਕਾਸ ਭਰੀ ਹੋਵੇ। ਪਿਆਰੇ ਪੰਜਾਬੀਓ, ਇਸ ਸ਼ੁਭ ਦਿਨ ਤੇ ਮੈਂ ਆਪ ਜੀ ਨੂੰ ਇੱਕ ਬੇਨਤੀ ਕਰ ਰਿਹਾ ਹਾਂ। ਮੇਰੀ ਬੇਨਤੀ ਇਹ ਹੈ ਕਿ ਪੰਜਾਬ ਨੂੰ ਇਸ ਵੇਲੇ ਨਸ਼ੇ ਨੇ ਬਹੁਤ ਖਰਾਬ ਕੀਤਾ ਹੋਇਆ। ਜਿੱਥੇ ਸੈਂਟਰ ਸਰਕਾਰ ਦੀ ਮਾਰ ਦੇ ਨਾਲ ਕਿਸਾਨੀ ਬਰਬਾਦ ਹੋ ਰਹੀ ਹੈ, ਉੱਥੇ ਜਿਹੜੇ ਚਿੱਟੇ ਦੇ ਤਸਕਰ ਨੇ, ਨਸ਼ਿਆਂ ਦੇ ਵਪਾਰੀ ਨੇ, ਉਹਨਾਂ ਦੀ ਵਜ੍ਹਾ ਦੇ ਨਾਲ ਪੰਜਾਬ ਦੀ ਜਵਾਨੀ ਖਰਾਬ ਹੋ ਰਹੀ ਹੈ, ਕਿਸਾਨੀ ਤੇ ਜਵਾਨੀ। ਮੈਂ ਆਪ ਜੀ ਨੂੰ ਇੱਕ ਬੇਨਤੀ ਕਰਦਾ, ਕਿਸਾਨ ਦਾ ਬੇਟਾ ਹੀ ਫੌਜ 'ਚ ਭਰਤੀ ਹੋਇਆ ਹੋਇਆ ਦੇਸ਼ ਦੀ ਰਾਖੀ ਕਰਦਾ, ਔਰ ਕਿਸਾਨ ਦੇ ਬੇਟੇ ਨੂੰ ਹੀ ਆਹ ਬਿਮਾਰੀ ਲਾਈ ਹੈ ਜਿਹੜੀ ਨਸ਼ੇ ਦੀ ਹੈ। ਤਾਂ ਮੈਂ ਸਮਝਦਾ ਇਹ ਕਿਸੇ ਕੌਮ ਨੂੰ ਮਿਟਾਉਣ ਦੀ ਤੇ ਬਰਬਾਦ ਕਰਨ ਦੀ ਮੁਹਿੰਮ ਚੱਲ ਰਹੀ ਹੈ। ਅਸੀਂ ਉਸ ਧਰਤੀ ਦੇ ਜੰਮਪਲ ਹਾਂ ਜਿਹੜੀ ਧਰਤੀ ਗੁਰੂਆਂ, ਪੀਰਾਂ, ਫਕੀਰਾਂ, ਸੰਤਾਂ, ਮਹਾਤਮਾ, ਰਿਸ਼ੀਆਂ, ਮੁਨੀਆਂ ਦੀ ਧਰਤੀ ਹੈ। ਤਾਂ ਮੇਰੀ ਬੇਨਤੀ ਹੈ, ਜਿੱਥੇ ਅੱਜ ਤੁਸੀਂ ਇਸ ਸ਼ੁਭ ਦਿਨ ਦੀ, ਮੇਰਾ ਮਤਲਬ ਦੀਵਾਲੀ ਦੀ ਤੇ ਬੰਦੀ ਛੋੜ ਦਿਵਸ ਦੀ ਮੇਰੀ ਵਧਾਈ ਕਬੂਲ ਕਰੋਗੇ, ਉੱਥੇ ਮੇਰੀ ਬੇਨਤੀ ਵੀ ਕਬੂਲ ਕਰਕੇ ਜ਼ਰੂਰ ਇਹਦੇ ਤੇ ਸੋਚੋਗੇ ਬਈ ਆਪਣੇ ਬੱਚਿਆਂ ਨੂੰ ਨਸ਼ਿਆਂ ਤੋਂ ਦੂਰ ਕਰੋ।
ਬੱਚੇ ਸ਼ਾਮ ਨੂੰ ਜਦੋਂ ਬੇਟਾਈਮ ਆਉਂਦੇ ਨੇ, ਮਾਂ-ਬਾਪ ਦਾ ਫਰਜ਼ ਬਣਦਾ ਵੀ ਉਹ ਪੁੱਛਣ, ਬੱਚਾ ਤੂੰ ਕਿੱਥੋਂ ਆਇਆ? ਸਾਡੀ ਇੱਕ ਮਾਨਸਿਕਤਾ ਬਣੀ ਹੋਈ ਹੈ, ਅਸੀਂ ਆਪਣੀ ਬੇਟੀ ਨੂੰ ਤਾਂ ਪੁੱਛ ਲੈਂਦੇ ਹਾਂ, ਲੇਕਿਨ ਬੇਟੇ ਨੂੰ ਨਹੀਂ ਪੁੱਛਦੇ। ਮਾਫ ਕਰਨਾ, ਬੇਟੀਆਂ ਬਹੁਤ ਸੂਝਵਾਨ ਨੇ, ਸਿਆਣੀਆਂ ਨੇ, ਮਾਂ-ਬਾਪ ਦੀ ਇੱਜ਼ਤ ਸਭ ਤੋਂ ਪਹਿਲਾਂ ਉਹ ਦੇਖਦੀਆਂ ਨੇ, ਤੇ ਜਿਹੜੇ ਬੱਚੇ ਨੇ ਉਹ ਗਲਤ ਸੋਹਬਤ ਦੇ ਨਾਲ ਕਈ ਵਾਰੀ ਸਾਰੀਆਂ ਗੱਲਾਂ ਅਣਗੌਲੀਆਂ ਕਰਕੇ ਗਲਤ ਸੋਹਬਤ ਦੇ ਵਿੱਚ ਪੈ ਜਾਂਦੇ ਨੇ। ਤਾਂ ਮੇਰੀ ਬੇਨਤੀ ਇਹ ਹੈ ਵੀ ਤੁਸੀਂ ਮਾਂ-ਬਾਪ ਨੇ, ਕਿਉਂਕਿ ਇੱਕ ਉਮਰ ਐਸੀ ਉਮਰ ਹੁੰਦੀ ਹੈ ਜਿਹਨੂੰ ਅਸੀਂ ਤਿਲਕਣਬਾਜ਼ੀ ਕਹਿ ਸਕਦੇ ਹਾਂ, ਉਹ ਉਮਰ ਹੁੰਦੀ ਹੈ। ਤਾਂ ਮੇਰੀ ਇਹ ਬੇਨਤੀ ਹੈ, ਮੈਂ ਹੱਥ ਜੋੜ ਕੇ ਬੇਨਤੀ ਕਰਦਾ, ਇੱਕ ਤਾਂ ਨਸ਼ੇ ਦੇ ਨਾਲ ਤੁਹਾਡਾ ਜਿਹੜਾ ਦਿਮਾਗ ਹੈ ਉਹ ਖਰਾਬ ਹੁੰਦਾ, ਸੋਚ ਖਤਮ ਹੁੰਦੀ ਹੈ। ਸੋਚ ਦੇ ਨਾਲ ਹੀ ਬੰਦਾ ਜਿਉਂਦਾ। ਅੱਛੀ ਸੋਚ ਦੇ ਨਾਲ ਅੱਛੇ ਰਸਤੇ ਚੱਲਦਾ, ਅੱਛੇ ਕੰਮ ਕਰਦਾ, ਆਪਣਾ ਵਿਕਾਸ ਕਰਦਾ, ਦੇਸ਼ ਵਾਸਤੇ ਸੋਚਦਾ। ਪਰ ਜਦੋਂ ਸੋਚ ਹੀ ਨਹੀਂ ਹੈ ਤੇ ਬੰਦਾ ਕੀ ਕਰੂਗਾ? ਤੇ ਇਸ ਕਰਕੇ ਬੱਚਿਆਂ ਨੂੰ ਪੜ੍ਹਾਓ ਅਤੇ ਨਾਲ ਦੀ ਨਾਲ ਨਸ਼ਿਆਂ ਤੋਂ ਦੂਰ ਰੱਖੋ। ਇਹ ਡਿਊਟੀ ਕਿਸੇ ਹੋਰ ਦੀ ਨਹੀਂ ਹੈ, ਇਹ ਡਿਊਟੀ ਮਾਂ-ਬਾਪ ਦੀ ਹੈ, ਕਿਉਂਕਿ ਮਾਂ-ਬਾਪ ਨੇ ਸਵੇਰੇ ਸ਼ਾਮੀ ਬੱਚਿਆਂ ਕੋਲੇ ਬੈਠਣਾ, ਹੋਰ ਕੋਈ ਨਹੀਂ ਬੈਠਦਾ ਹੁੰਦਾ। ਸਰਕਾਰਾਂ ਤੋਂ ਬਹੁਤੀ ਆਸ ਨਹੀਂ ਰੱਖੀ ਦੀ ਹੁੰਦੀ। ਇਸ ਕਰਕੇ ਮੇਰੀ ਬੇਨਤੀ ਹੈ, ਇੱਕ ਟਾਈਮ ਦਾ ਖਾਣਾ ਬੱਚਿਆਂ ਦੇ ਨਾਲ ਖਾਓ, ਇਹ ਬਹੁਤ ਜ਼ਰੂਰੀ ਹੈ, ਤਾਂ ਕਿ ਜਦੋਂ ਤੁਸੀਂ ਟੇਬਲ ਤੇ ਬੈਠੋਗੇ, ਬੱਚਿਆਂ ਦੇ ਨਾਲ ਦੋ ਗੱਲਾਂ ਕਰੋਗੇ, ਉਹਨਾਂ ਤੇ ਤੁਹਾਡੇ ਪਿਆਰ ਦਾ, ਤੁਹਾਡੀ ਮੁਹੱਬਤ ਦਾ ਬਹੁਤ ਬੜਾ ਅਸਰ ਪਊਗਾ। ਮੈਂ ਬਹੁਤ ਕੁਝ ਨਾ ਕਹਿੰਦਾ ਹੋਇਆ ਕਾਫੀ ਕੁਝ ਕਹਿ ਗਿਆ, ਜੇ ਕੋਈ ਗਲਤ ਕਹਿ ਗਿਆ ਹੋਵਾਂ ਉਹਦੀ ਮਾਫੀ ਚਾਹੁੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ ਮੁਹੰਮਦ ਸਦੀਕ ਅੱਜ ਆਪ ਸਾਰਿਆਂ ਨੂੰ ਦੀਵਾਲੀ ਅਤੇ ਬੰਦੀ ਛੋੜ ਦਿਵਸ ਦੇ ਉੱਤੇ ਲੱਖ ਲੱਖ ਵਧਾਈ ਪੇਸ਼ ਕਰਦਾ ਹਾਂ ਔਰ ਕਾਮਨਾ ਕਰਦਾ ਵੀ ਹਰ ਸਾਲ ਦੀ ਤਰ੍ਹਾਂ ਤੁਹਾਡੀ ਹਰ ਇੱਕ ਦੀਵਾਲੀ ਰੋਸ਼ਨੀ ਭਰੀ, ਖੁਸ਼ੀਆਂ ਭਰੀ ਅਤੇ ਵਿਕਾਸ ਭਰੀ ਹੋਵੇ। ਪਿਆਰੇ ਪੰਜਾਬੀਓ, ਇਸ ਸ਼ੁਭ ਦਿਨ ਤੇ ਮੈਂ ਆਪ ਜੀ ਨੂੰ ਇੱਕ ਬੇਨਤੀ ਕਰ ਰਿਹਾ ਹਾਂ। ਮੇਰੀ ਬੇਨਤੀ ਇਹ ਹੈ ਕਿ ਪੰਜਾਬ ਨੂੰ ਇਸ ਵੇਲੇ ਨਸ਼ੇ ਨੇ ਬਹੁਤ ਖਰਾਬ ਕੀਤਾ ਹੋਇਆ, ਜਿੱਥੇ ਸੈਂਟਰ ਸਰਕਾਰ ਦੀ ਮਾਰ ਦੇ ਨਾਲ ਕਿਸਾਨੀ ਬਰਬਾਦ ਹੋ ਰਹੀ ਹੈ, ਉੱਥੇ ਜਿਹੜੇ ਚਿੱਟੇ ਦੇ ਤਸਕਰ ਨੇ ਨਸ਼ਿਆਂ ਦੇ ਵਪਾਰੀ ਨੇ, ਉਹਨਾਂ ਦੀ ਵਜ੍ਹਾ ਦੇ ਨਾਲ ਪੰਜਾਬ ਦੀ ਜਵਾਨੀ ਖਰਾਬ ਹੋ ਰਹੀ ਹੈ। ਕਿਸਾਨੀ ਤੇ ਜਵਾਨੀ। ਮੈਂ ਆਪ ਜੀ ਨੂੰ ਇੱਕ ਬੇਨਤੀ ਕਰਦਾ, ਕਿਸਾਨ ਦਾ ਬੇਟਾ ਹੀ ਫੌਜ 'ਚ ਭਰਤੀ ਹੋਇਆ ਹੋਇਆ ਦੇਸ਼ ਦੀ ਰਾਖੀ ਕਰਦਾ, ਔਰ ਕਿਸਾਨ ਦੇ ਬੇਟੇ ਨੂੰ ਹੀ ਆਹ ਬਿਮਾਰੀ ਲਾਈ ਹੈ ਜਿਹੜੀ ਨਸ਼ੇ ਦੀ ਹੈ। ਤਾਂ ਮੈਂ ਸਮਝਦਾ ਇਹ ਕਿਸੇ ਕੌਮ ਨੂੰ ਮਿਟਾਉਣ ਦੀ ਤੇ ਬਰਬਾਦ ਕਰਨ ਦੀ ਮੁਹਿੰਮ ਚੱਲ ਰਹੀ ਹੈ। ਅਸੀਂ ਉਸ ਧਰਤੀ ਦੇ ਜੰਮਪਲ ਹਾਂ ਜਿਹੜੀ ਧਰਤੀ ਗੁਰੂਆਂ, ਪੀਰਾਂ, ਫਕੀਰਾਂ, ਸੰਤਾਂ, ਮਹਾਤਮਾ, ਰਿਸ਼ੀਆਂ, ਮੁਨੀਆਂ ਦੀ ਧਰਤੀ ਹੈ। ਤਾਂ ਮੇਰੀ ਬੇਨਤੀ ਹੈ, ਜਿੱਥੇ ਅੱਜ ਤੁਸੀਂ ਇਸ ਸ਼ੁਭ ਦਿਨ ਦੀ, ਮੇਰਾ ਮਤਲਬ ਦੀਵਾਲੀ ਦੀ ਤੇ ਬੰਦੀ ਛੋੜ ਦਿਵਸ ਦੀ ਮੇਰੀ ਵਧਾਈ ਕਬੂਲ ਕਰੋਗੇ, ਉੱਥੇ ਮੇਰੀ ਬੇਨਤੀ ਵੀ ਕਬੂਲ ਕਰਕੇ ਜ਼ਰੂਰ ਇਹਦੇ ਤੇ ਸੋਚੋਗੇ ਬਈ ਆਪਣੇ ਬੱਚਿਆਂ ਨੂੰ ਨਸ਼ਿਆਂ ਤੋਂ ਦੂਰ ਕਰੋ। ਬੱਚੇ ਸ਼ਾਮ ਨੂੰ ਜਦੋਂ ਬੇਟਾਈਮ ਆਉਂਦੇ ਨੇ, ਮਾਂ-ਬਾਪ ਦਾ ਫਰਜ਼ ਬਣਦਾ ਵੀ ਉਹ ਪੁੱਛਣ, ਬੱਚਾ ਤੂੰ ਕਿੱਥੋਂ ਆਇਆ? ਸਾਡੀ ਇੱਕ ਮਾਨਸਿਕਤਾ ਬਣੀ ਹੋਈ ਹੈ, ਅਸੀਂ ਆਪਣੀ ਬੇਟੀ ਨੂੰ ਤਾਂ ਪੁੱਛ ਲੈਂਦੇ ਹਾਂ ਲੇਕਿਨ ਬੇਟੇ ਨੂੰ ਨਹੀਂ ਪੁੱਛਦੇ। ਮਾਫ ਕਰਨਾ, ਬੇਟੀਆਂ ਬਹੁਤ ਸੂਝਵਾਨ ਨੇ, ਸਿਆਣੀਆਂ ਨੇ, ਮਾਂ-ਬਾਪ ਦੀ ਇੱਜ਼ਤ ਸਭ ਤੋਂ ਪਹਿਲਾਂ ਉਹ ਦੇਖਦੀਆਂ ਨੇ, ਤੇ ਜਿਹੜੇ ਬੱਚੇ ਨੇ ਉਹ ਗਲਤ ਸੋਹਬਤ ਦੇ ਨਾਲ ਕਈ ਵਾਰੀ ਸਾਰੀਆਂ ਗੱਲਾਂ ਅਣਗੌਲੀਆਂ ਕਰਕੇ ਗਲਤ ਸੋਹਬਤ ਦੇ ਵਿੱਚ ਪੈ ਜਾਂਦੇ ਨੇ। ਤਾਂ ਮੇਰੀ ਬੇਨਤੀ ਇਹ ਹੈ ਵੀ ਤੁਸੀਂ ਮਾਂ-ਬਾਪ ਨੇ, ਕਿਉਂਕਿ ਇੱਕ ਉਮਰ ਐਸੀ ਉਮਰ ਹੁੰਦੀ ਹੈ ਜਿਹਨੂੰ ਅਸੀਂ ਤਿਲਕਣਬਾਜ਼ੀ ਕਹਿ ਸਕਦੇ ਹਾਂ, ਉਹ ਉਮਰ ਹੁੰਦੀ ਹੈ। ਤਾਂ ਮੇਰੀ ਇਹ ਬੇਨਤੀ ਹੈ, ਮੈਂ ਹੱਥ ਜੋੜ ਕੇ ਬੇਨਤੀ ਕਰਦਾ, ਇੱਕ ਤਾਂ ਨਸ਼ੇ ਦੇ ਨਾਲ ਤੁਹਾਡਾ ਜਿਹੜਾ ਦਿਮਾਗ ਹੈ ਉਹ ਖਰਾਬ ਹੁੰਦਾ, ਸੋਚ ਖਤਮ ਹੁੰਦੀ ਹੈ। ਸੋਚ ਦੇ ਨਾਲ ਹੀ ਬੰਦਾ ਜਿਉਂਦਾ। ਅੱਛੀ ਸੋਚ ਦੇ ਨਾਲ ਅੱਛੇ ਰਸਤੇ ਚੱਲਦਾ, ਅੱਛੇ ਕੰਮ ਕਰਦਾ, ਆਪਣਾ ਵਿਕਾਸ ਕਰਦਾ, ਦੇਸ਼ ਵਾਸਤੇ ਸੋਚਦਾ। ਪਰ ਜਦੋਂ ਸੋਚ ਹੀ ਨਹੀਂ ਹੈ ਤੇ ਬੰਦਾ ਕੀ ਕਰੂਗਾ? ਤੇ ਇਸ ਕਰਕੇ ਬੱਚਿਆਂ ਨੂੰ ਪੜ੍ਹਾਓ ਅਤੇ ਨਾਲ ਦੀ ਨਾਲ ਨਸ਼ਿਆਂ ਤੋਂ ਦੂਰ ਰੱਖੋ। ਇਹ ਡਿਊਟੀ ਕਿਸੇ ਹੋਰ ਦੀ ਨਹੀਂ ਹੈ, ਇਹ ਡਿਊਟੀ ਮਾਂ-ਬਾਪ ਦੀ ਹੈ, ਕਿਉਂਕਿ ਮਾਂ-ਬਾਪ ਨੇ ਸਵੇਰੇ ਸ਼ਾਮੀ ਬੱਚਿਆਂ ਕੋਲੇ ਬੈਠਣਾ, ਹੋਰ ਕੋਈ ਨਹੀਂ ਬੈਠਦਾ ਹੁੰਦਾ। ਸਰਕਾਰਾਂ ਤੋਂ ਬਹੁਤੀ ਆਸ ਨਹੀਂ ਰੱਖੀ ਦੀ ਹੁੰਦੀ। ਇਸ ਕਰਕੇ ਮੇਰੀ ਬੇਨਤੀ ਹੈ, ਇੱਕ ਟਾਈਮ ਦਾ ਖਾਣਾ ਬੱਚਿਆਂ ਦੇ ਨਾਲ ਖਾਓ, ਇਹ ਬਹੁਤ ਜ਼ਰੂਰੀ ਹੈ, ਤਾਂ ਕਿ ਜਦੋਂ ਤੁਸੀਂ ਟੇਬਲ ਤੇ ਬੈਠੋਗੇ, ਬੱਚਿਆਂ ਦੇ ਨਾਲ ਦੋ ਗੱਲਾਂ ਕਰੋਗੇ, ਉਹਨਾਂ ਤੇ ਤੁਹਾਡੇ ਪਿਆਰ ਦਾ, ਤੁਹਾਡੀ ਮੁਹੱਬਤ ਦਾ ਬਹੁਤ ਬੜਾ ਅਸਰ ਪਊਗਾ। ਮੈਂ ਬਹੁਤ ਕੁਝ ਨਾ ਕਹਿੰਦਾ ਹੋਇਆ ਕਾਫੀ ਕੁਝ ਕਹਿ ਗਿਆ, ਜੇ ਕੋਈ ਗਲਤ ਕਹਿ ਗਿਆ ਹੋਵਾਂ ਉਹਦੀ ਮਾਫੀ ਚਾਹੁੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।